ਸੰਗਰੂਰ ਦੇ ਬੜਬੜ ਲੌਂਗੋਵਾਲ ਰੋਡ ਤੇ ਪੈਟਰੋਲ ਪੰਪਾਂ ਦੀ ਸਪਲਾਈ ਕਰਨ ਗਏ ਪੈਟਰੋਲ ਦੇ ਕੈਂਟਰ ਨੂੰ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ, ਉਸ ਕੋਲ ਕੋਈ ਜਾ ਵੀ ਨਹੀਂ ਸਕਦਾ ਸੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕੈਂਟਰ ਕਿਵੇਂ ਜਲ ਰਿਹਾ ਹੈ। ਕੈਂਟਰ ਦੇ ਚਾਲਕ ਨੇ ਦੱਸਿਆ, ਉਹ ਸੰਗਰੂਰ ਤੋਂ ਪੈਟਰੋਲ ਅਤੇ ਡੀਜ਼ਲ ਭਰ ਕੇ ਲੈ ਕੇ ਆਇਆ ਸੀ। ਜਦੋਂ ਉਹ ਬੈਕ ਲਾਉਣ ਲੱਗਿਆ ਤਾਂ ਉਸ ਨੂੰ ਕਿਸੇ ਨੇ ਦੱਸਿਆ ਵੀ ਗੱਡੀ ਨੂੰ ਅੱਗ ਲੱਗੀ ਹੈ, ਤਾਂ ਉਹ ਗੱਡੀ ਪੰਪ ਤੋਂ ਦੂਰ ਲੈ ਕੇ ਚਲਿਆ ਗਿਆ ਅਤੇ ਅੱਗ ਬੁਝਾਉਣ ਵਾਲੇ ਸਿਲੰਡਰਾਂ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ, ਵੱਡਾ ਹਾਦਸਾ ਹੋਣ ਤੋਂ ਟਲ ਗਿਆ।
ਗੁਰਪ੍ਰੀਤ ਸਿੰਘ ਸਰ ਜੀ।
ਅੱਛਾ ਜੀ।
ਸਨ ਆਫ ਨਗਿੰਦਰ ਸਿੰਘ, ਪਿੰਡ ਮੇਰਾ ਖੇੜੀ ਆ ਜੀ।
ਜੀ।
ਹਾਂਜੀ ਸਰ, ਸੰਗਰੂਰ ਤੋਂ ਸਰ ਜੀ ਭਰੀ ਸੀ ਜੀ ਗੱਡੀ ਜੀ।
ਜੀ।
ਹਾਂ ਸਰ ਜੀ, ਗੱਡੀ ਸਰ ਜੀ ਬੈਕ ਲੱਗਿਆ ਸਰ ਜੀ, ਮੈਂ ਜਦੋਂ ਲਾਉਣਾ ਹਲੇ ਗੱਡੀ ਬੰਦ ਲੱਗਿਆ ਜੀ ਕਰਨਾ।
ਹਾਂ। ਅੱਛਾ ਜੀ।
ਬਾਈ ਕਹਿੰਦਾ ਅੱਗ ਆ ਜੀ।
ਅੱਛਾ।
ਜਦੋਂ ਸਰ ਜੀ ਮੈਂ ਦੇਖਿਆ ਕਨੈਕਟਰ ਸਾਈਡ ਜੀ, ਨਿਕਲਿਆ ਸਰ ਜੀ ਧੂੰਆਂ ਜੀ।
ਹੂੰ ਹਾਂ।
ਮੈਂ ਗੱਡੀ ਸਾਰੀ ਭਜਾ ਕੇ ਗੱਡੀ ਮੈਂ ਉੱਥੇ ਹੀ ਲਾ ਦਿੱਤੀ ਸਰ ਜੀ।
ਪੰਪ ਤੋਂ ਬਾਹਰ ਕੱਢਤੀ ਸੀ?
ਬਾਹਰ ਕੱਢਤੀ ਸਰ ਜੀ।
ਠੀਕ ਹੈ ਜੀ।
ਰੋਡ ਤੇ ਸਰ ਜੀ ਇੰਨਾ ਰੇਤਾ ਪਿਆ ਸੀਗਾ ਜੀ, ਮੈਂ ਚੱਕ ਕੇ ਜੀ ਬੁੱਕਾਂ ਨਾਲ ਬੁਝਾਉਣ ਦੀ ਕੋਸ਼ਿਸ਼ ਬਹੁਤ ਬਹੁਤ ਕੀਤੀ ਜੀ।
ਅੱਛਾ ਜੀ।
ਉਦੋਂ ਬਾਅਦ ਸਾਰੀ ਮੇਰੇ ਪੈ ਗਈ ਸਿਲੰਡਰ ਆਪਣੇ ਜੀ ਨਿਗਾਹ ਚ।
ਹੂੰ।
ਮੈਂ ਸਿਲੰਡਰ ਚੱਕਿਆ ਜੀ, ਸਿਲੰਡਰ ਮੈਂ ਚਲਾਇਆ ਸਰ ਜੀ, ਇਹਨਾਂ ਦਾ ਬੰਦਾ ਸਿਲੰਡਰ ਛੱਟ ਗਿਆ ਜੀ, ਭੱਜ ਗਿਆ, ਮੇਰੇ ਮਗਰ ਕੋਈ ਨਹੀਂ ਸਰ ਜੀ ਖੜਿਆ। ਸਾਰੇ ਗਏ ਜੀ, ਭੱਜ ਕੱਲਾ ਸਰ ਜੀ ਮੈਂ।
ਅੱਛਾ, ਇਕੱਲੇ ਸੀ ਤੁਸੀਂ?
ਫਿਰ ਮਾਤਾ ਜੀ ਆਪਣੇ ਉੱਥੇ ਹੀ ਆਪਣੇ ਸਬਜ਼ੀ ਆਈ ਮਾਤਾ ਜੀ, ਉਹਨਾਂ ਨੇ ਕਿਹਾ ਬੇਟਾ ਜੇ ਨਹੀਂ ਤੇਰੇ ਨਾਲ ਕੋਈ ਹੈਗਾ ਤੂੰ ਇੱਧਰ ਆ ਜਾ, ਕਹਿੰਦੀ ਕੋਈ ਚੱਕਰ ਨਹੀਂ, ਜੇ ਪਿੰਡ ਨੂੰ ਅੱਗ ਲੱਗਦੀ ਹੈ ਲੱਗੀ ਜਾਣ ਤੋਂ, ਕਹਿੰਦੀ ਵੀ ਤੁਸੀਂ ਇੱਧਰ ਆ ਜਾਓ ਕਹਿੰਦੀ।
ਅੱਛਾ ਜੀ। ਹੂੰ। ਅੱਛਾ।
ਵੀ ਜੇ ਤੁਹਾਡੀ ਕੋਈ ਇਹ ਸਰ ਹੈਲਪਰ ਮੇਰਾ ਸਹੀ ਹੈਗਾ ਜੀ, ਉਹ ਗੱਡੀ ਪਰ ਆ ਕੇ ਸਰ ਜੀ ਉਤਰ ਗਿਆ ਸੀਗਾ ਜੀ।
ਠੀਕ ਹੈ ਜੀ। ਤੁਹਾਡੇ ਨਾਲ ਵੀ ਕੋਈ ਹੈਗਾ ਸੀ ਕਨੈਕਟਰ ਡਰਾਈਵਰ?
ਮੈਂ ਕਿਹਾ ਕੋਈ ਨਾ ਜੀ, ਲੋਕਲ ਲੱਗੀ ਗੱਡੀ, ਮੈਂ ਕਰਕੇ ਆਇਆ ਨਾ ਖਾਲੀ।
ਅੱਛਾ। ਓਕੇ ਜੀ।
ਹਾਂਜੀ ਹਾਂ।
ਮੰਨ ਲਓ ਵੀ ਅ, ਥੋ- ਤੁਸੀਂ ਇਕੱਲਿਆਂ ਨੇ ਇਸ ਅੱਗ ਨਾਲ ਜੂਝੇ ਹੋਗੇ?
ਹਾਂ ਸਰ ਜੀ, ਹਾਂਜੀ।
ਠੀਕ ਹੈ ਜੀ। ਤੇ ਤੇਲ ਕਿੰਨਾ ਕੁ ਇਹਦੇ ਵਿੱਚ ਜੀ?
ਇਹ ਸਰ ਜੀ ਪੰਜ ਹਜ਼ਾਰ ਲੀਟਰ ਚ ਪੈਟਰੋਲ ਹੈਗਾ, ਪੰਦਰਾਂ ਹਜ਼ਾਰ ਲੀਟਰ ਜੀ ਡੀਜ਼ਲ ਹੈ ਜੀ।
ਗੱਡੀ ਪਿੱਛੇ ਲੱਗ ਰਹੀ ਸੀ ਤੇ ਇਹਨੂੰ ਪਿੱਛੇ ਬ੍ਰੇਕ ਲਾ ਰਿਹਾ ਸੀਗਾ, ਇਹਨੂੰ ਅਚਾਨਕ ਅੱਗ ਲੱਗ ਗਈ।
ਹਾਂ। ਅੱਛਾ।
ਤੇ ਉਸ ਤੋਂ ਬਾਅਦ ਅਸੀਂ ਨੇ ਆਲੇ ਦੁਆਲੇ ਵਾਲੇ- ਵਾਲਿਆਂ ਨੇ, ਸਾਰੇ ਆਸ ਗੁਆਂਢੀਆਂ ਨੇ ਤੇ ਪਾਣੀ ਪੂਣੀ ਪਾਇਆ, ਹੋਰ ਮਾੜਾ ਮੋਟਾ ਕੀਤਾ।
ਹਾਂ।
ਫਿਰ ਜਦੋਂ ਅੱਗ ਬੇਬਸੀ ਹੋ ਗਈ, ਫਿਰ ਪਿੱਛੇ ਹਟ ਗਏ।
ਹਾਂ।
ਇਹ ਭਾਰਤ ਪੈਟਰੋਲੀਅਮ ਦੀ ਗੱਡੀ ਆ ਰਹੀ ਸੀ ਜੀ ਉਰੇ ਪੰਪ ਦੇ ਉੱਪਰ ਤੇ ਗੱਡੀ ਬੈਕ ਲੱਗ ਰਹੀ ਸੀ, ਪਤਾ ਨਹੀਂ ਕੀ ਕਾਰਨ ਬਣਿਆ।
ਹਾਂਜੀ। ਜੀ।
ਮੈਂ ਪੰਪ ਦੇ ਉੱਪਰ ਮੌਜੂਦ ਨਹੀਂ ਸੀ, ਮੈਂ ਕਿਸੇ ਆਪਦੇ ਕੰਮਕਾਰ ਦੇ ਲਈ ਸੁਨਾਮ ਗਿਆ ਹੋਇਆ ਸੀਗਾ।
ਜੀ।
ਤੇ ਮੇਰੇ ਕੋਲ ਫੋਨ ਗਿਆ ਵੀ ਇਸ ਤਰ੍ਹਾਂ ਕਰਕੇ ਗੱਡੀ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਹੈਗਾ।
ਠੀਕ ਹੈ ਜੀ।
ਉੱਥੇ ਫਟਾਫਟ ਲੋਕਾਂ ਨੇ ਤੇ ਉਹਨਾਂ ਨੇ ਕੈਬਨ ਦੇ ਵਿੱਚ ਜਦੋਂ ਕੋਈ ਸਪਾਰਕਿੰਗ ਦੇਖੀ ਤਾਂ ਉਹਨਾਂ ਨੇ ਉਹ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ।
ਠੀਕ ਹੈ ਜੀ।
ਪਰ ਜਿਹੜਾ ਕੈਬਨ ਸੀ ਬਹੁਤ ਬੁਰੀ ਤਰ੍ਹਾਂ ਜਲ ਚੁੱਕਿਆ।
ਅੱਛਾ ਜੀ।
ਤੇ ਲੋਕਾਂ ਨੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਫੋਨ ਕੀਤਾ ਗਿਆ ਤਾਂ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਅੱਗ ਦੇ ਉੱਤੇ ਕਾਬੂ ਪਾਇਆ। ਇੱਕ ਬਹੁਤ ਵੱਡਾ ਹਾਦਸਾ ਹੋਣ ਤੋਂ ਬਚਤ ਰਹਿ ਗਈ।
ਕਿੰਨਾ ਕੁ ਟਾਈਮ ਲੱਗ ਗਿਆ ਸੀ ਫਾਇਰ ਬ੍ਰਿਗੇਡ ਆਉਣ ਨੂੰ ਜੀ?
ਫਾਇਰ ਬ੍ਰਿਗੇਡ ਦੀ ਗੱਡੀ ਤਕਰੀਬਨ ਪੌਣੇ ਘੰਟੇ ਬਾਅਦ ਪਹੁੰਚੀ ਹੈ ਜੀ।
ਅੱਛਾ ਜੀ। ਤੇ ਤੇਲ ਭਰ ਕਿੰਨਾ ਕੁ ਸੀ ਜੀ ਟੈਂਕੀ ਦੇ ਵਿੱਚ?
ਟੈਂਕੀ ਤੇ ਗੱਡੀ ਫੁੱਲ ਹੈ ਜੀ।
ਫੁੱਲ ਹੈ ਜੀ?
ਹਾਂਜੀ ਹਾਂ, ਗੱਡੀ ਤੇਲ ਦੀ ਫੁੱਲ ਹੈ ਜੀ।
ਮੰਨ ਲਓ ਫਿਰ ਤਾਂ ਜੇ ਬਾਈ ਚਾਂਸ ਕਿਤੇ ਨਾ ਕੰਟਰੋਲ ਪੈਂਦਾ ਜੀ ਤਾਂ ਵੱਡਾ ਲੌਂਗੋਵਾਲ ਦਾ ਵੀ ਨੁਕਸਾਨ ਹੋ ਸਕਦਾ ਜੀ, ਹਨਾ ਜੀ?
ਇੱਕ ਬੜਾ ਹਾਦਸਾ ਹੋਣ ਦਾ ਉਹ ਸੀਗਾ, ਹੋ ਸਕਦਾ ਜੀ। ਲੋਕਾਂ ਦਾ ਤੇ ਸਾਰੇ ਜਿਹੜੇ ਫਾਇਰ ਬ੍ਰਿਗੇਡ ਕਰਮਚਾਰੀਆਂ ਦਾ, ਇਹਨਾਂ ਨੇ ਮਿਲ ਕੇ ਬਹੁਤ ਜਦੋਜਹਿਦ ਨਾਲ, ਪੰਪ ਦੇ ਮੁਲਾਜ਼ਮਾਂ ਨੇ ਬਹੁਤ ਜਦੋਜਹਿਦ ਨਾਲ ਅੱਗ ਦੇ ਉੱਤੇ ਕਾਬੂ ਪਾ ਲਿਆ ਜੀ।
ਅੱਗ ਕਾਬੂ ਪਾ ਲਿਆ ਜੀ, ਠੀਕ ਹੈ ਜੀ।
ਬਹੁਤ ਵੱਡਾ ਹਾਦਸਾ ਹੋਣ ਤੋਂ ਟਲਿਆ ਜੀ।
ਠੀਕ ਹੈ ਜੀ।